ਬਾਕਸ ਸੇਮ ਮਾਲ ਸਿਰਫ ਔਰ ਸਿਰਫ 7000 MRP ਹੈ, 1100 ਰੁਪਏ ਦਾ ਤੁਹਾਨੂੰ ਮਿਲੂਗਾ ਜੀ, ਸਿਰਫ 1100 ਰੁਪਏ ਦਾ। ਜਿਹੜੇ ਵੀ ਭਰਾ 2500, 3000 ਤੱਕ ਸ਼ੂਜ਼ ਲੈਂਦੇ ਨੇ, ਜਿੱਥੋਂ ਵੀ ਬਾਏ ਕਰਦੇ ਨੇ, ਉਹ ਮੇਰੇ ਕਹੇ ਤੇ ਇੱਕ ਵਾਰ 1100 ਰੁਪਏ ਦਾ ਸ਼ੂਜ਼ ਮੰਗਾ ਕੇ ਦੇਖਣ। ਔਰ ਆਹ ਅੱਡੇ ਤੇ ਬੈਠ ਕੇ ਵੀਡੀਓ ਬਣਾ ਰਹੇ ਆ, ਕਾਊਂਟਰ ਤੇ, ਕਾਊਂਟਰ ਦੀ ਮਤਲਬ ਇੰਨਾ ਮਾਲ ਅਸੀਂ ਅੱਜ ਤੱਕ ਇਹ ਨਹੀਂ ਵੇਚਿਆ ਜਿੰਨਾ। ਸਤਿ ਸ਼੍ਰੀ ਅਕਾਲ ਜੀ ਸਾਰੇ। ਜਿਹੜੇ ਮਾਲ ਪਿੱਛੇ 15-15 ਦਿਨ ਵੇਟ ਕਰਤੀ ਹੈ ਲੋਕਾਂ ਨੇ, ਤੇ ਜਿਹੜਾ ਮਾਲ ਸਾਡੇ ਸਾਰੇ ਸਟੋਰਾਂ ਤੇ ਬਿਲਕੁਲ ਪ੍ਰੋਪਰ ਕਾਮਯਾਬ ਹੋਇਆ, ਸਭ ਤੋਂ ਪਹਿਲਾਂ ਆ ਕੇ ਅਗਲੇ ਨੇ ਪੁੱਛਿਆ। ਮਾਰਕੀਟ 'ਚ ਉਹਦੇ ਨਾਲ ਦਾ ਮਾਲ ਕਿਸੇ ਦੋ ਚਾਰ ਬੰਦਿਆਂ ਨੇ ਲੁਹਾਇਆ, ਉਹ ਆਹ ਕੱਪੜਾ ਲੁਹਾਇਆ। ਇਹਦਾ ਔਰ ਇਹਦਾ ਵੀਡੀਓ 'ਚ ਦੇਖੇ ਤੇ ਕੋਈ ਫਰਕ ਨਹੀਂ ਪਤਾ ਲੱਗਣਾ, ਪਰ ਆਪਾਂ ਵੇਚਦੇ ਆ ਪ੍ਰੋਪਰ ਡੱਬੇ ਵਾਲਾ। ਆਹ ਸਿਰਫ ਸੈਂਪਲ ਦੇ ਤੌਰ ਤੇ ਮੰਗਾਇਆ ਵਾ, ਇਹ ਆਪਾਂ ਮਾਲ ਵੇਚਦੇ ਨਹੀਂ ਹੈਗੇ। ਇਹਦੇ ਤਿੰਨੇ ਆਰਟੀਕਲ ਰੀਸਟਾਕ ਕਰਾਤੇ। ਬਾਕਸ ਵਾਲਾ ਮਾਲ ਆ, ਤੁਸੀਂ ਬ੍ਰਾਂਡ ਚੈੱਕ ਕਰ ਸਕਦੇ ਹੋ, ਸੇਮ ਬਾਕਸ ਸੇਮ ਮਾਲ, ਸਿਰਫ ਔਰ ਸਿਰਫ 7000 MRP ਹੈ, 1100 ਰੁਪਏ ਦਾ ਤੁਹਾਨੂੰ ਮਿਲੂਗਾ ਜੀ, ਸਿਰਫ 1100 ਰੁਪਏ ਦਾ। ਜਿਹੜੇ ਵੀ ਭਰਾ 2500, 3000 ਤੱਕ ਸ਼ੂਜ਼ ਲੈਂਦੇ ਨੇ, ਜਿੱਥੋਂ ਵੀ ਬਾਏ ਕਰਦੇ ਨੇ, ਉਹ ਮੇਰੇ ਕਹੇ ਤੇ ਇੱਕ ਵਾਰ 1100 ਰੁਪਏ ਦਾ ਸ਼ੂਜ਼ ਮੰਗਾ ਕੇ ਦੇਖਣ। ਔਰ ਆਹ ਅੱਡੇ ਤੇ ਬੈਠ ਕੇ ਵੀਡੀਓ ਬਣਾ ਰਹੇ ਆ, ਕਾਊਂਟਰ ਤੇ, ਕਾਊਂਟਰ ਦੀ ਮਤਲਬ ਇੰਨਾ ਮਾਲ ਅਸੀਂ ਅੱਜ ਤੱਕ ਇਹ ਨਹੀਂ ਵੇਚਿਆ ਜਿੰਨਾ ਇਹ ਵੇਚਿਆ। ਬੜੇ ਲੋਕਾਂ ਨੇ ਇਹਦੇ ਨਾਲ ਦਾ ਹਲਕਾ ਮਾਲ ਮੰਗਾ ਕੇ ਉਹਦੀਆਂ ਵੀਡੀਓ ਪਾਈਆਂ, ਪਰ ਜਿਹੜੀ ਇਹ ਚੀਜ਼ 'ਚ ਬਰਕਤ ਆ, ਉਹ ਕਿਸੇ ਦਾ ਤੋੜ ਨਹੀਂ। ਤਿੰਨ ਡਿਜ਼ਾਈਨ ਇਹ 'ਚ ਵਿਕਦੇ ਆ। ਆਹ ਦੇਖੋ ਤੁਸੀਂ, ਜੈਲ ਕਾਈਨੋ A6 ਦਾ, ਇਹ ਵੀ ਪੂਰਾ ਪ੍ਰੋਪਰ ਆ ਗਿਆ, ਠੀਕ ਹੈ ਜੀ। ਕੈਚਰ ਦਾ ਆ ਵੀ ਪੂਰਾ ਪ੍ਰੋਪਰ ਆ ਗਿਆ, ਪੂਰੀ ਪ੍ਰੋਪਰ ਬ੍ਰਾਂਡਿੰਗ ਆ। 7000 ਰੁਪਏ MRP ਆ, ਸਿਰਫ ਔਰ ਸਿਰਫ 1100 ਰੁਪਏ ਦਾ ਤੁਹਾਨੂੰ ਲੱਗਣਾ ਹੈ। ਪ੍ਰੋਪਰ ਇੰਪੋਰਟਡ ਮਾਲ ਹੈ, ਕੋਈ ਲੋਕਲ ਮਾਲ ਨਹੀਂਗਾ। ਪ੍ਰੋਪਰ ਗਰੰਟੀ, ਪੂਰੀ ਮਾਲ ਦੀ ਗਰੰਟੀ ਹੈ। ਇੱਕ ਇਹਨਾਂ ਨੇ ਇਹਦੇ 'ਚ ਨਵਾਂ ਕਲਰ ਆ ਤਿਆਰ ਕੀਤਾ। ਇਹਦੀਆਂ ਜੋੜੀਆਂ ਸਿਰਫ ਆਪਣੇ ਕੋਲ 36 ਜੋੜੀਆਂ ਆਈਆਂ ਨੇ, ਡੇਢ ਪੇਟੀ ਮਾਲ ਆਇਆ ਇਹਦਾ, ਠੀਕ ਹੈ। ਇਹਨਾਂ ਦੇ ਵਿੱਚ ਮਾਲ ਸਾਰਾ ਸਾਰੇ ਤਰੀਕੇ ਨਾਲ ਆ ਗਿਆ। ਜੇ ਇਹਦੀ ਹੋਰ ਡਿਮਾਂਡ ਆਊ, ਹੋਰ ਮੰਗਾ ਲਾਂਗੇ, ਪਰ ਇਸ ਟਾਈਮ ਸਿਰਫ ਇਹਦੀ ਡੇਢ ਪੇਟੀ, 36 ਜੋੜੀਆਂ ਮਾਲ ਮਿਲੀਆਂ ਨੇ। ਇਹ ਸਾਰੇ ਤੁਹਾਨੂੰ 1100 ਰੁਪਏ ਦੀ ਰੇਂਜ ਦੇ ਵਿੱਚ ਪੂਰਾ ਕੰਫਰਟੇਬਲ, 1100 ਰੁਪਏ ਦੀ ਰੇਂਜ ਦੇ ਵਿੱਚ, 1100 ਰੁਪਏ ਦੀ ਰੇਂਜ ਦੇ ਵਿੱਚ, 1100 ਰੁਪਏ ਦੀ ਰੇਂਜ ਦੇ ਵਿੱਚ। ਜੇ ਕਿਸੇ ਯਾਰ ਦੋਸਤ ਭਰਾ ਨੂੰ ਗਿਫਟ ਕਰਨੇ ਆ ਔਰ ਤੁਸੀਂ ਉਹਦਾ ਰਿਵਿਊ ਚੈੱਕ ਕਰਕੇ ਦੇਖਿਓ, ਪੂਰੀ ਧੋਣ ਤੋਂ ਬਾਅਦ ਕਲਰ ਦੀ ਵੀ ਗਰੰਟੀ ਹੈ, ਤਲੇ ਦੀ ਵੀ ਗਰੰਟੀ ਹੈ। ਤੁਹਾਨੂੰ ਮੈਂ ਤਲੇ ਦੀ ਕੁਆਲਿਟੀ ਦਿਖਾਉਣਾ, ਆ ਲਓ, ਤਲੇ ਦੀ ਕੁਆਲਿਟੀ ਚੈੱਕ ਕਰਕੇ ਵੇਖੋ, ਪ੍ਰੋਪਰ ਰਬੜ ਲੱਗੀ ਹੈ। ਜੇ ਕਰੈਕ ਹੋ ਜਾਵੇ ਜਾਂ ਕੱਪੜਾ ਪਾੜ ਜਾਵੇ, 5 ਮਹੀਨੇ ਤੱਕ ਜੋੜਾ ਨਵਾਂ ਦਊਂਗਾ, ਸਿਰਫ 1100 ਰੁਪਏ ਰੇਂਜ 'ਚ। ਬਸ ਸਿਰਫ ਇਹ ਤੁਸੀਂ ਮਿਹਰਬਾਨੀ ਇੰਨੀ ਕਰਨੀ ਹੈ, ਜਿਹੜਾ ਵੀਡੀਓ ਦੇ ਨਾਲ ਨੰਬਰ ਚੱਲਦਾ, ਉਹਨੂੰ ਸਕਰੀਨਸ਼ਾਟ ਭੇਜ ਦਿਆ ਕਰੋ। ਇਹਦੇ ਵਾਸਤੇ ਨੰਬਰ ਹੈਗਾ 7036405, 9689600050, 9779158769। 1100 ਦੀ ਰੇਂਜ ਦੇ ਵਿੱਚ ਤੁਸੀਂ ਬੁੱਕ ਕਰ ਸਕਦੇ ਹੋ। ਧੰਨਵਾਦ। ਇਹ ਵਿੱਚ ਆ, ਬੜੇ ਲੋਕਾਂ ਨੇ ਇਹਦੇ ਨਾਲ ਦਾ ਹਲਕਾ ਮਾਲ ਮੰਗਾ ਕੇ ਉਹਦੀਆਂ ਵੀਡੀਓ ਪਾਈਆਂ, ਪਰ ਜਿਹੜੀ ਇਹ ਚੀਜ਼ 'ਚ ਬਰਕਤ ਆ, ਉਹ ਕਿਸੇ ਦਾ ਤੋੜ ਨਹੀਂ। ਤਿੰਨ ਡਿਜ਼ਾਈਨ ਇਹ 'ਚ ਵਿਕਦੇ ਆ। ਆਹ ਦੇਖੋ ਤੁਸੀਂ, ਜੈਲ ਕਾਈਨੋ A6 ਦਾ, ਇਹ ਵੀ ਪੂਰਾ ਪ੍ਰੋਪਰ ਆ ਗਿਆ, ਠੀਕ ਹੈ ਜੀ। ਕੈਚਰ ਦਾ ਆ ਵੀ ਪੂਰਾ ਪ੍ਰੋਪਰ ਆ ਗਿਆ, ਪੂਰੀ ਪ੍ਰੋਪਰ ਬ੍ਰਾਂਡਿੰਗ ਆ। 7000 ਰੁਪਏ MRP ਆ, ਸਿਰਫ ਔਰ ਸਿਰਫ 1100 ਰੁਪਏ ਦਾ ਤੁਹਾਨੂੰ ਲੱਗਣਾ ਹੈ। ਪ੍ਰੋਪਰ ਇੰਪੋਰਟਡ ਮਾਲ ਹੈ, ਕੋਈ ਲੋਕਲ ਮਾਲ ਨਹੀਂਗਾ। ਪ੍ਰੋਪਰ ਗਰੰਟੀ, ਪੂਰੀ ਮਾਲ ਦੀ ਗਰੰਟੀ ਹੈ। ਇੱਕ ਇਹਨਾਂ ਨੇ ਇਹਦੇ 'ਚ ਨਵਾਂ ਕਲਰ ਆ ਤਿਆਰ ਕੀਤਾ। ਇਹਦੀਆਂ ਜੋੜੀਆਂ ਸਿਰਫ ਆਪਣੇ ਕੋਲ 36 ਜੋੜੀਆਂ ਆਈਆਂ ਨੇ, ਡੇਢ ਪੇਟੀ ਮਾਲ ਆਇਆ ਇਹਦਾ, ਠੀਕ ਹੈ। ਇਹਨਾਂ ਦੇ ਵਿੱਚ ਮਾਲ ਸਾਰਾ ਸਾਰੇ ਤਰੀਕੇ ਨਾਲ ਆ ਗਿਆ। ਜੇ ਇਹਦੀ ਹੋਰ ਡਿਮਾਂਡ ਆਊ, ਹੋਰ ਮੰਗਾ ਲਾਂਗੇ, ਪਰ ਇਸ ਟਾਈਮ ਸਿਰਫ ਇਹਦੀ ਡੇਢ ਪੇਟੀ 36 ਜੋੜੀਆਂ ਮਾਲ ਮਿਲੀਆਂ ਨੇ। ਇਹ ਸਾਰੇ ਤੁਹਾਨੂੰ 1100 ਰੁਪਏ ਦੀ ਰੇਂਜ ਦੇ ਵਿੱਚ ਪੂਰਾ ਕੰਫਰਟੇਬਲ, 1100 ਰੁਪਏ ਦੀ ਰੇਂਜ ਦੇ ਵਿੱਚ, 1100 ਰੁਪਏ ਦੀ ਰੇਂਜ ਦੇ ਵਿੱਚ, 1100 ਰੁਪਏ ਦੀ ਰੇਂਜ ਦੇ ਵਿੱਚ। ਜੇ ਕਿਸੇ ਯਾਰ ਦੋਸਤ ਭਰਾ ਨੂੰ ਗਿਫਟ ਕਰਨੇ ਆ ਔਰ ਤੁਸੀਂ ਉਹਦਾ ਰਿਵਿਊ ਚੈੱਕ ਕਰਕੇ ਦੇਖਿਓ, ਪੂਰੀ ਧੋਣ ਤੋਂ ਬਾਅਦ ਕਲਰ ਦੀ ਵੀ ਗਾਰੰਟੀ ਹੈ, ਤਲੇ ਦੀ ਵੀ ਗਾਰੰਟੀ ਹੈ। ਤੁਹਾਨੂੰ ਮੈਂ ਤਲੇ ਦੀ ਕੁਆਲਿਟੀ ਦਿਖਾਉਣਾ। ਆ ਲਓ, ਤਲੇ ਦੀ ਕੁਆਲਿਟੀ ਚੈੱਕ ਕਰਕੇ ਵੇਖੋ, ਪ੍ਰੋਪਰ ਰਬੜ ਲੱਗੀ ਹੈ। ਜੇ ਕਰੈਕ ਹੋ ਜਾਵੇ ਜਾਂ ਕੱਪੜਾ ਪਾੜ ਜਾਵੇ, 5 ਮਹੀਨੇ ਤੱਕ ਜੋੜਾ ਨਵਾਂ ਦਊਂਗਾ ਸਿਰਫ 1100 ਰੁਪਏ ਰੇਂਜ 'ਚ। ਬਸ ਸਿਰਫ ਇਹ ਤੁਸੀਂ ਮਿਹਰਬਾਨੀ ਇੰਨੀ ਕਰਨੀ ਹੈ, ਜਿਹੜਾ ਵੀਡੀਓ ਦੇ ਨਾਲ ਨੰਬਰ ਚੱਲਦਾ ਉਹਨੂੰ ਸਕਰੀਨਸ਼ਾਟ ਭੇਜ ਦਿਆ ਕਰੋ। ਇਹਦੇ ਵਾਸਤੇ ਨੰਬਰ ਹੈਗਾ 70364050968960050 97791 58769। 1100 ਦੀ ਰੇਂਜ ਦੇ ਵਿੱਚ ਤੁਸੀਂ ਬੁੱਕ ਕਰ ਸਕਦੇ ਹੋ। ਧੰਨਵਾਦ।